ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਮਿਤੀ ਅੱਜ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ, ਦੁਪਹਿਰ ਤੋਂ ਸ਼ਾਮ ਦੀ ਗੱਲ ਕਰਾਂਗੇ ਤਾਂ ਬੱਦਲਵਾਈ ਪੰਜਾਬ ਦੇ ਹਲਕੀ ਦਰਮਿਆਨੀ ਅਗਰ ਗੱਲ ਕਰੀਏ ਤਾਂ ਪੂਰਬੀ ਇਲਾਕੇ ਦੇ ਵਿੱਚ, ਯਾਨੀ ਕਿ ਆਪਾਂ ਦੁਆਬੇ ਦੇ ਇਲਾਕੇ ਦੀ ਗੱਲ ਕਰ ਸਕਦੇ ਹਾਂ, ਪਠਾਨਕੋਟ, ਗੁਰਦਾਸਪੁਰ, ਥੋੜ੍ਹਾ ਜਿਹਾ ਇਲਾਕਾ ਇਹਦੇ ਵਿੱਚ ਅੰਮ੍ਰਿਤਸਰ ਦਾ ਵੀ ਆ ਰਿਹਾ ਜੀ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਖਰੜ, ਮੋਰਿੰਡਾ, ਕੁਰਾਲੀ, ਚੰਡੀਗੜ੍ਹ ਅਤੇ ਲੁਧਿਆਣੇ ਦਾ ਕੁਛ ਕੁ ਇਲਾਕਾ ਜੀ, ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਮਲੇਰਕੋਟਲੇ ਦਾ ਕੁਛ ਕੁ ਇਲਾਕਾ। ਇਹਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਪਰ ਕੋਈ ਵੱਡੀ ਮੀਂਹ ਦੀ ਕਾਰਵਾਈ ਦੀ ਫਿਲਹਾਲ ਕੋਈ ਖਬਰ ਨਹੀਂ ਆਈ। ਹਲਕੀ ਦਰਮਿਆਨੀ ਬੂੰਦਾਬਾਂਦੀ ਜ਼ਰੂਰ ਹੋਈ ਹੈ, ਪਰ ਅੰਮ੍ਰਿਤਸਰ ਤੇ ਵਾਲੇ ਪਾਸੇ ਥੋੜ੍ਹੀ ਜਿਹੀ ਬੱਦਲਵਾਈ ਜ਼ਿਆਦਾ ਹੈ ਅਤੇ ਮੀਂਹ ਜਿਹੜਾ ਟੁੱਟਵੇਂ ਟੁੱਟਵੇਂ ਰੂਪ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਦੇਖਿਆ ਗਿਆ। ਅੰਮ੍ਰਿਤਸਰ ਤੋਂ ਵੀ ਇੱਕ ਦੋ ਜਗ੍ਹਾ ਖਬਰ ਆਈ ਹੈ, ਪਠਾਨਕੋਟ ਤੋਂ ਵੀ ਆਈ ਹੈ ਇੱਕ ਦੋ ਜਗ੍ਹਾ ਤੋਂ ਬੂੰਦਾਬਾਂਦੀ ਦੀ ਖਬਰਾਂ, ਹੁਸ਼ਿਆਰਪੁਰ ਤੋਂ ਵੀ, ਨਵਾਂ ਸ਼ਹਿਰ ਤੋਂ ਵੀ, ਰੂਪਨਗਰ, ਅਨੰਦਪੁਰ ਸਾਹਿਬ ਦੇ ਇਲਾਕੇ ਨੂਰਪੁਰ ਬੇਦੀ ਵਿੱਚ ਵੀ ਠੀਕ ਠਾਕ ਵਰਖਾ ਅੱਧੇ ਪੌਣੇ ਘੰਟੇ ਦੀ ਹੋਈ ਹੈ ਜੀ। ਜ਼ਿਆਦਾ ਤਕੜਾ ਮੀਂਹ ਨਹੀਂ ਹੋਇਆ, ਪਰ ਹਾਂ ਜਿੰਨਾ ਵੀ ਦੇਰ ਵੀ ਹੋਇਆ ਭਾਰੀ ਸਪੈਲ ਦੇਖਣ ਨੂੰ ਮਿਲਿਆ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਦਾ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ। ਅਗਰ ਚੈਨਲ 'ਤੇ ਨਵੇਂ ਹੋ, YouTube ਦੇ ਉੱਪਰ ਚੈਨਲ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ, ਫੇਸਬੁੱਕ ਦੇ ਉੱਪਰ ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਫਿਲਹਾਲ ਉਹ ਇਸੇ ਤਰੀਕੇ ਨਾਲ ਬਣੇ ਰਹਿਣਗੇ। ਬੂੰਦਾਬਾਂਦੀ ਦੀ ਉਮੀਦ ਜਿਹੜੀ ਹੈ ਸ਼ਾਮ ਪੰਜ ਛੇ ਵਜੇ ਤੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਇੱਕ ਤਕੜਾ ਬੱਦਲਵਾਈ ਦਾ ਸਿਸਟਮ ਪੰਜਾਬ ਦੇ ਹੇਠਲੇ ਪਾਸੇ ਤਿਆਰ ਹੋ ਰਿਹਾ ਜੀ, ਜਿਸ ਦੇ ਕਾਰਨ ਇਸ ਇਲਾਕੇ ਵੱਲ ਹੌਲੀ ਹੌਲੀ ਬੱਦਲਵਾਈ ਪਹੁੰਚੇਗੀ ਅਤੇ ਉਮੀਦ ਹੈ ਕਿ ਕਿਣਮਣ ਕਣੀ ਥੋੜ੍ਹਾ ਬਹੁਤਾ ਗਰਜ ਚਮਕ ਹੁੰਦੀ ਬਾਅਦ ਦੁਪਹਿਰ ਸ਼ਾਮ ਤੋਂ ਲੈ ਕੇ ਰਾਤ ਦੇ ਵਿਚਕਾਰ ਹੋ ਸਕਦੀ। ਫਿਲਹਾਲ ਆਉਂਦੇ ਚਾਰ ਪੰਜ ਘੰਟੇ ਮੌਸਮ ਇਸੇ ਤਰੀਕੇ ਨਾਲ ਠੀਕ ਠਾਕ ਬਣੇ ਰਹਿਣ ਦੇ ਚਾਂਸ ਨੇ। ਤਾਪਮਾਨ ਜਿਹੜੇ ਇਲਾਕੇ ਵਿੱਚ ਮੀਂਹ ਨਹੀਂ ਹੋਇਆ ਜਾਂ ਬੂੰਦਾਬਾਂਦੀ ਨਹੀਂ ਹੋਈ, ਖਾਸ ਤੌਰ 'ਤੇ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ ਅਤੇ ਤਰਨਤਾਰਨ, ਮੋਗਾ, ਇਹਨਾਂ ਇਲਾਕਿਆਂ ਦੇ ਵਿੱਚ ਤਾਪਮਾਨ ਚੌਂਤੀ ਪੈਂਤੀ ਡਿਗਰੀ ਤੱਕ ਦੇਖੇ ਗਏ ਨੇ। ਜਿਹੜੇ ਇਲਾਕੇ ਵਿੱਚ ਬੱਦਲਵਾਈ ਆਈ ਹੋਈ ਹੈ, ਤਾਪਮਾਨ ਬੱਤੀ ਤੇਤੀ ਡਿਗਰੀ ਤੱਕ ਬਣੇ ਹੋਏ ਨੇ। ਬਾਕੀ ਸ਼ਾਮ ਦੀ ਜਾਣਕਾਰੀ ਲਗਭਗ ਸਾਢੇ ਚਾਰ ਪੰਜ ਵਜੇ ਤੱਕ ਲੈ ਕੇ ਹਾਜ਼ਰ ਹੋਵਾਂਗੇ ਅਤੇ ਬਾਕੀ ਰਾਤ ਦੀ ਜਾਣਕਾਰੀ ਵੀ ਸਾਂਝੀ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।